ਅਕਾਲੀ ਦਲ ਤਾਂ ਬਣਨਾ ਬੜਾ ਜ਼ਰੂਰੀ ਸੀ ਜੀ, ਲੇਟ ਹੋ ਗਿਆ।
ਜੀ।
ਚਲੋ ਉਹਨਾਂ ਨੇ ਜ਼ਿਆਦਾ ਟਾਈਮ ਲੈ ਲਿਆ।
ਹੂੰ।
ਜ਼ਿਆਦਾ ਟਾਈਮ ਨਾਲ ਉਹ ਉਹਨਾਂ ਨੇ ਸਹੀ ਭਰਤੀ ਕੀਤੀ। ਉਹ ਉਹਨਾਂ ਨੇ ਦਰਅਸਲ ਜਿਹੜਾ ਆਮ ਲੋਕ ਸੀ ਉਹਨਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਤਾਂ ਹੀ ਤਾਂ ਇਹਨਾਂ ਪੰਦਰਾਂ ਲੱਖ ਭਰਤੀ ਕਰਨੀ ਕੋਈ, ਔਰ ਉਹ ਵੀ ਡਾਕੂਮੈਂਟਸ ਦੇ ਨਾਲ।
ਹੂੰ।
ਇਹਨਾਂ ਦਾ ਘਰ ਬੈਠੇ ਹੀ ਕਾਪੀਆਂ ਭਰ ਲੀਆਂ, ਉਹ ਵੀ ਪਤਾ ਨਹੀਂ ਭਰੀਆਂ ਕਿ ਨਹੀਂ ਭਰੀਆਂ, ਕਹਤੇ ਸਾਰੀ ਇੰਨੀ ਭਰਤੀ ਹੋ ਗਈ,
ਜੀ ਜੀ। ਹੂੰ। ਹੂੰ। ਆ ਉਹਨਾਂ ਨੇ ਉਹਨਾਂ ਨੇ ਕਾਨਫਰੰਸਾਂ ਕੀਤੀਆਂ, ਘਰ ਘਰ ਗਏ ਆ, ਮਿਹਨਤ ਕੀਤੀ ਉਹਨਾਂ ਨੇ।
ਦਿਖਾ ਦਿਓ। ਹਾਂ, ਤਾਂ ਉਹ ਜਦੋਂ ਉਹਨਾਂ ਨੇ ਕਰਤੀ, ਚਲੋ ਹੁਣ ਅਕਾਲੀ ਦਲ ਬਣ ਗਿਆ, ਸਮੇਂ ਦੀ ਜ਼ਰੂਰਤ ਸੀਗੀ।
ਜੀ ਜੀ।
ਔਰ ਅਕਾਲ ਤਖਤ ਨੂੰ ਸਮਰਪਿਤ ਹੈ ਅਕਾਲੀ ਦਲ, ਔਰ ਅਕਾਲ ਤਖਤ ਦੇ ਹੁਕਮਨਾਮੇ ਦੇ ਮੁਤਾਬਕ ਬਣਿਆ।
ਜੀ ਜੀ। ਹੂੰ।
ਸਾਰੇ ਸਿੱਖ ਜਗਤ ਦੇ ਵਿੱਚ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ।
ਜੀ ਜੀ।
ਔਰ ਗਿਆਨੀ ਹਰਪ੍ਰੀਤ ਸਿੰਘ ਜੀ ਪੜ੍ਹੇ ਲਿਖੇ ਬੰਦੇ ਨੇ, ਪੀ ਐਚ ਡੀ ਨੇ ਰਿਲੀਜੀਅਸ ਪੋਲਿਟਿਕਸ ਤੇ, ਰਿਲੀਜਨ ਤੇ, ਔਰ ਸਾਨੂੰ ਸਗੋਂ ਉਹਨਾਂ ਤੋਂ ਆਸਾਂ ਉਮੀਦਾਂ ਨੇ।
ਹੂੰ। ਹੂੰ। ਜੀ ਜੀ। ਹੂੰ। ਜੀ।
ਜਿਹੜੇ ਅਸੀਂ ਚਾਲੀ ਸਾਲ ਦੇ ਧੱਕੇ ਖਾ ਰਹੇ ਨਾ, ਜਿਹੜੇ ਅਸੀਂ ਚਾਲੀ ਸਾਲ ਦੇ ਧੱਕੇ ਖਾ ਰਹੇ ਸੀ, ਬਾਦਲ ਨੇ ਜਿਵੇਂ ਸਾਨੂੰ ਅਠੱਤਰ ਤੋਂ ਲੈ ਕੇ ਹੁਣ ਤੱਕ ਜੋ ਵਰਤਾਂਤ ਹੋਇਆ ਬਾਦਲਾਂ ਕਰਕੇ ਹੋਇਆ।
ਹੂੰ। ਸਫ਼ਰ ਕਰ ਰਹੇ ਆ। ਜੀ ਜੀ। ਹੂੰ।